ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹੁੰਚ ਗਏ ਬਾਈ ਟਰੈਕਟਰ ਲੌਕਟੈਲ ਲੈ ਕੇ ਆਪਣੇ। ਦੋ ਟਰਾਲੀਆਂ ਆਈਆਂ, ਲਗਭਗ 6200 ਮਾਲ ਆਇਆ, 6000 ਪਲੱਸ ਦੱਸ ਰਹੇ ਆ ਬਾਈ। ਇਸਮਾ 3300 ਹੈ, ਉਸਮਾ ਕੁਛ ਘੱਟ ਹੋਣਾ, ਉਹ ਛੋਟੀ ਟਰਾਲੀ ਹੈ। ਬੱਦਲ ਹੋ ਗਿਆ ਅੱਜ, ਮੌਸਮ ਚੇਂਜ ਹੋ ਗਿਆ ਮੌਸਮ। ਚਾਹ ਪੀ ਕੇ ਉਤਾਰੇਂਗੇ ਬੰਦੇ। IS ਮਾਰਕਾ ਬਾਈ। ਇੱਕ ਟਰਾਲੀ ਹੋ ਗਈ ਖਾਲੀ, ਦੂਈ ਲੱਗੇ ਆ ਲਾਣ। ਮਿੱਟੀ ਵਾਲੀ ਵੀ ਆ ਗਈ ਟਰਾਲੀ। ਜਾਣ ਦੇ। ਲੈ ਵੀ ਕਰੇਂਗੇ ਅੰਦਰ ਮਿੱਟੀ ਪੱਧਰ। ਜੌਨ ਡੀਅਰ ਮਾ ਜੋੜ ਲਿਆ ਆਪਾਂ ਨੇ ਕਰਾਹ 51 5 ਮਾ। ਜੋ ਛੋਟਾ ਮੁੜੀ ਹੈ ਇਹ ਅੰਦਰ ਸੁਖਾਲਾ। ਦੂਏ ਟਰੈਕਟਰਾਂ ਕੇ ਬੰਪਰ ਲੰਬੇ ਲੱਗੇ ਵੇ ਆ, ਮੈਂ ਤਾਂ ਕਰਕੇ ਲਿਆਇਆ ਤਾ ਅਮਨ ਪਾ ਤੇ ਜਾ ਕੇ। ਲੰਬੇ ਬੰਪਰ ਆ, ਫਿਰ ਔਖੇ ਰਹਾਂ। ਖੁੰਝਿਆਂ ਮਾ ਮਿੱਟੀ ਲੱਗਦੀ ਨਹੀਂ ਤੀ ਇਸ ਤਰ੍ਹਾਂ, ਕਰਾਹ ਪਾਵੇਂਗੇ ਪੁੱਠਾ, ਪੁੱਠਾ ਕਰਾਹ ਪਾ ਕੇ ਫਿਰ ਲਾਵੇਂਗੇ ਮਿੱਟੀ ਕੂਣੇ ਕਾਣੇ ਮਾ। ਮਿੱਟੀ ਵੀ ਬਹੁਤ ਦੂਰ ਤੇ ਆਈ ਹੈ ਬਾਈ, ਮਿੱਟੀ ਆਈ ਹੈ ਉਹ ਸਮਾਣੇ ਤੇ, ਭੱਸੀ ਜੀ ਟਾਈਪ ਹੈ ਉਹ। ਉਰੇ ਬਾਈ ਮੰਡੌਲੀ ਮਿੱਟੀ ਕਾ ਕੰਮ ਕਰਾਂ, ਭੱਸੀ ਜੀ, ਉਹਨਾਂ ਮਾ ਤੇ ਆਈ ਹੈ। ਉਹ ਟਿੱਪਰਾਂ ਗੈਲ ਉੱਥੇ ਤੇ ਲਿਆਵਾਂ, ਫਿਰ ਉਰੇ ਆਪਣਾ ਟਰਾਲੀਆਂ ਗੈਲ ਗੇਰੀ ਜਾਵਾਂ। ਲੇਜ਼ਰ ਕਰਤੀ ਬਾਈ ਉਰੇ ਫਿੱਟ ਆਪਾਂ ਨੇ। ਕਰ ਲਿਆ ਬਾਈ ਲੋਟ ਜਾ, ਹੋ ਗਿਆ ਕੰਪਿਊਟਰ ਕਰਾਹ ਚੱਲਦਾ। ਖੇਤਾਂ ਵਾਲੇ ਸੰਦ ਜੱਟਾਂ ਨੇ ਘਰਾਂ ਚੱਲਣ ਲਾ ਦੇ। ਕਈ ਸਾਲ ਕੇ ਬਾਈ ਹੋਤੀ ਵੀ, ਚਲ ਹੌਲੀ ਹੌਲੀ ਸ਼ੈੱਡ ਕਰੇਂਗੇ ਲੋਟ, ਜੇ ਸਮਾਂ ਬਣਿਆ। ਕਰੇ ਗੈਲ ਕਰੀ ਤੀ ਬਾਈ ਸਿੱਧੀ, ਫਿਰ ਕੰਪਿਊਟਰ ਵਾਲੇ ਗੈਲ ਕਰੀ ਕੁਛ ਸਿੱਧੀ ਜੀ। ਅੰਦਰ ਪਾਈਆਂ ਆਪਾਂ ਨੇ ਚਾਰ ਕੁ ਟਰਾਲੀਆਂ ਬਸ, ਇਹ ਪੱਧਰ ਕਰਕੇ ਫਿਰ ਪਾਵੇਂਗੇ ਬਾਕੀ।
ਬਾਈ ਨੂੰ ਲੇਬਰ ਦਾ ਕੰਮ ਇਹ ਹੋ ਰਿਹਾ ਜੀਗਾ ਵੀ ਆ ਕੇ ਲੇਬਰ ਲਾਣ ਲੱਗ ਜੇਗੀ, ਕੰਪਿਊਟਰ ਕਰੇ ਗੈਲ ਐਨ ਬਣ ਜੇਗਾ। ਉਰੇ ਤਾਰਨੀ ਹੈ ਵੀਰੇ, ਉਰੇ, ਉਰੇ ਦੇਖ। ਜੋ ਇੱਕ ਟਰਾਲੀ ਬਾਈ ਜੇ ਲੋਡ ਹੋਈ ਫਿਰ ਪਾਵੇਂਗੇ ਆਪਾਂ ਇੱਧਰ, ਬਾਕੀ ਹੋਰ ਇੰਟਾਂ ਪੱਟ ਕੇ ਫਿਰ ਪਵੇਗਾ ਮਾਲ ਕੁਛ। ਇਹ ਸਾਈਡ ਜੀ ਮੈਂ ਤਰਾ ਦੀ ਆਪਾਂ ਨੇ ਇੱਧਰ। ਬਾਕੀ ਅੰਦਰ ਕਰਦੇ ਆ ਪੱਧਰ ਐਨ, ਪੱਧਰ ਕਰਕੇ ਕਰਾਂਗੇ ਤਵਾਈ ਇਸਕੀ। ਬਸ ਇਹ ਲੇਬਰ ਆ ਕੇ ਫਿਰ ਆਪਣਾ ਗੱਜ ਮਾਰ ਕੇ ਲਾਣ ਲੱਗ ਜੀ। ਹੁਣ ਕੰਪਿਊਟਰ ਵਾਲੇ ਕਰੇ ਗੈਲ ਐਨ ਕਰ ਦਾਂਗਾ ਲੋਟ ਇਹਨੂੰ। ਕੰਪਿਊਟਰ ਕਰੇ ਗੈਲ ਬਾਈ ਲੇਵਲ ਹੋ ਗਿਆ। ਇਹ ਵੀ ਇਸ ਗੈਲ ਤਵਾਈ ਕਰਾਂਗੇ ਆਪਾਂ। ਐਨ ਲੇਵਲ ਹੋ ਗਿਆ ਬਾਈ। ਬਾਈ ਥੋੜਾ ਬਹੁਤਾ ਮਤਲਬ ਜਿਹੜਾ ਕਾਰੀਗਰ ਆਵੇਗਾ ਲਾਣ, ਉਹ ਕਰ ਦੇਗਾ। ਬਾਹਰ ਵਾਲੇ ਵੀ ਲੱਗ ਗਏ ਇੰਟਾਂ ਪੱਟਣ ਤਾਂ ਇਹਨੇ। ਉਰੇ ਨਾ ਮਿੱਟੀ ਗਿਰ ਗਿਰ ਕੇ ਇੰਟਾਂ ਤਾਂ ਦਿਖਣੇ ਤੇ ਹਟ ਗਈ ਦੀਆਂ, ਪੱਟਿਆਂ ਦੇ ਪਤਾ ਲੱਗ ਰਿਹਾ ਵੀ ਇੰਟਾਂ ਲੱਗੀ ਵੀਆਂ। ਨਹੀਂ ਨਾ ਉੱਪਰ ਮਿੱਟੀ ਮੁੱਟੀ ਆ ਕੇ ਇਤਨੀ। ਖੋਲ ਦਿਆ ਬਾਈ ਸਿਸਟਮ। ਮੋੜ ਮਾ ਇਹ ਲਾਈਟਾਂ ਮਾ ਫਸਣੇ ਕਰਨੇ ਦਾ ਡਰ ਤਾ, ਇਸ ਕਰਕੇ ਲਾਈਟਾਂ ਇਕੱਠੀਆਂ ਕਰ ਦੀ ਆਪਣੇ ਉੱਪਰ ਨੂੰ।
ਬਣ ਗਈ ਗੱਲ ਐਨ ਬਸ, ਦਾਤੇ ਦੀ ਕਿਰਪਾ ਗੱਲ। ਲਿਓ ਬਈ, ਬਣ ਗਿਆ ਤਾਂ ਐਨ ਸਾਰਾ ਪੱਧਰ ਕਰਤੇ ਐਨ, ਟਰੈਕਟਰ ਫੇਰ ਕੇ ਦਵਾਈ ਹੋ ਗਈ। ਠੀਕ ਹੈ ਬਈ, ਅੱਜ ਕੀ ਵੀਡੀਓ ਆਪਣੀ ਇੰਨੀ ਕੁ ਤੀ। ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ, ਬਣੇ ਰਹੋ ਆਪਣੇ ਚੈਨਲ ਗੈਲ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਧੰਨਵਾਦ ਵੀਡੀਓ ਦੇਖਣੇ ਵਾਸਤੇ ਬਹੁਤ ਬਹੁਤ।